ਕੋਈ ਵੀ ਸੈਸ਼ਨ ਆ, ਉਹਦੇ ਤੇ ਇੱਕ ਦਿਨ ਦਾ ਕਰੋੜਾਂ ਰੁਪਏ ਦਾ ਖਰਚ ਆਉਂਦਾ। ਉਹ ਕਰੋੜਾਂ ਰੁਪਇਆ ਪੰਜਾਬ ਦੇ ਲੋਕਾਂ ਦੇ ਟੈਕਸ ਦਾ ਪੈਸਾ, ਪੰਜਾਬ ਦੇ ਗਰੀਬਾਂ ਮਜ਼ਦੂਰਾਂ ਦਾ ਪੈਸਾ, ਜਿਹੜਾ ਇੱਥੇ ਸਾਡੀ ਕਾਂਗਰਸ ਵਿਰੋਧੀ ਧਿਰਾਂ ਵੇਸਟ ਕਰਦੀਆਂ ਨੇ। ਅੱਜ ਸੀਐਮ ਸਾਹਿਬ ਚਾਹੁੰਦੇ ਸੀ ਕਿ ਜਿਹੜੀ ਆਪੋਜੀਸ਼ਨ ਧਿਰਾਂ, ਖਾਸ ਕਰਕੇ ਕਾਂਗਰਸ ਪਾਰਟੀ, ਵੀ ਸਾਡੀ ਗੱਲ ਸੁਣੇ ਔਰ ਜੇ ਸਾਡੇ ਕੀਤੇ ਕੰਮਾਂ 'ਚ ਕਮੀ ਹੈ ਤੇ ਸਾਨੂੰ ਦੱਸੇ ਤਾਂ ਕਿ ਅਸੀਂ ਕਮੀਆਂ ਨੂੰ ਦੂਰ ਕਰੀਏ। ਪੰਜਾਬ ਦੇ ਲੋਕ ਕੰਮ ਚਾਹੁੰਦੇ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਮਾਣਯੋਗ ਮੁੱਖ ਮੰਤਰੀ ਸਾਹਿਬ, ਹਰ ਦਲੀਲ ਹਰ ਦਿਲ ਅਜੀਜ਼ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹ ਕੰਮ ਕਰ ਰਹੇ ਨੇ। ਉਹ ਪੰਜਾਬ ਦੇ ਲੋਕ ਤਾਲਾ ਨਹੀਂ ਚਾਹੁੰਦੇ ਔਰ ਪੰਜਾਬ ਦੇ ਬੱਚੇ ਐਜੂਕੇਸ਼ਨ ਚਾਹੁੰਦੇ ਨੇ, ਜੋ ਸਾਡੇ ਮੁੱਖ ਮੰਤਰੀ ਸਾਹਿਬ ਦੇ ਰਹੇ ਨੇ। ਸੱਤਰ ਬਹੱਤਰ ਸਾਲ ਹੋ ਗਏ ਇਹਨਾਂ ਦਾ ਝੂਠ ਚੱਲੀ ਜਾਂਦਾ ਸੀ। ਇਹ ਦਿੱਲੀ ਕੁਛ ਹੋਰ ਬੋਲਦੇ ਸੀ, ਚੰਡੀਗੜ੍ਹ ਹੋਰ ਕੁਛ ਬੋਲਦੇ ਸੀ ਤੇ ਜਦੋਂ ਆਪਣੇ ਹਲਕਿਆਂ ਜਾਂਦੇ ਸੀ ਉਦੋਂ ਹੋਰ ਕੁਛ ਬੋਲਦੇ ਸੀ। ਅੱਜ ਡਿਪਟੀ ਸਪੀਕਰ ਸਾਹਿਬ ਸਰਦਾਰ ਜੈ ਕ੍ਰਿਸ਼ਨ ਸਿੰਘ ਰੌੜੀ ਵੀਹ ਮਿੰਟ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਉਹਨਾਂ ਦੇ ਮਿੰਨਤਾਂ ਕਰਦੇ ਰਹੇ, ਤਰਲੇ ਕਰਦੇ ਰਹੇ ਕਿ ਕਿ ਰਾਜਾ ਵੜਿੰਗ ਜੀ ਬੋਲੋ, ਪੰਜਾਬ ਬਾਰੇ ਬੋਲੋ, ਪੰਜਾਬ ਦੇ ਮੁੱਦੇ ਚੱਕੋ, ਆਪਣੇ ਹਲਕੇ ਬਾਰੇ ਬੋਲੋ, ਪਰ ਇਹਨਾਂ ਕੋਲੇ ਕੁਛ ਹੈ ਨਹੀਂ ਸੀ, ਇਸ ਕਰਕੇ ਇਹ ਨਹੀਂ ਬੋਲ ਸਕੇ।
Manjit Singh Bilaspur, Bilaspur ਸਾਹਿਬ, ਤੁਸੀਂ ਉੱਥੇ ਤਾਲਮ ਤਾਲਾ ਹੋਏ ਅੱਜ ਬਹੁਤ ਜ਼ਿਆਦਾ।
ਯੈਸ, ਹਾਂ ਹੋਇਆ ਜੀ ਬਿਲਕੁਲ। ਅੱਜ ਮੇਰਾ ਖਿਆਲ ਦੂਸਰਾ ਦਿਨ ਆ ਔਰ ਇੱਕ ਜਿਹੜਾ ਕੋਈ ਵੀ ਸੈਸ਼ਨ ਆ, ਉਹਦੇ ਤੇ ਇੱਕ ਦਿਨ ਦਾ ਕਰੋੜਾਂ ਰੁਪਏ ਦਾ ਖਰਚ ਆਉਂਦਾ। ਉਹ ਕਰੋੜਾਂ ਰੁਪਇਆ ਪੰਜਾਬ ਦੇ ਲੋਕਾਂ ਦੇ ਟੈਕਸ ਦਾ ਪੈਸਾ, ਪੰਜਾਬ ਦੇ ਗਰੀਬਾਂ ਮਜ਼ਦੂਰਾਂ ਦਾ ਪੈਸਾ, ਜਿਹੜਾ ਇੱਥੇ ਸਾਡੀ ਕਾਂਗਰਸ ਵਿਰੋਧੀ ਧਿਰਾਂ ਵੇਸਟ ਕਰਦੀਆਂ ਨੇ। ਅੱਜ ਸੀਐਮ ਸਾਹਿਬ ਚਾਹੁੰਦੇ ਸੀ ਕਿ ਜਿਹੜੀ ਆਪੋਜੀਸ਼ਨ ਧਿਰਾਂ, ਖਾਸ ਕਰਕੇ ਕਾਂਗਰਸ ਪਾਰਟੀ, ਵੀ ਸਾਡੀ ਗੱਲ ਸੁਣੇ ਔਰ ਜੇ ਸਾਡੇ ਕੀਤੇ ਕੰਮਾਂ 'ਚ ਕਮੀ ਹੈ ਤੇ ਸਾਨੂੰ ਦੱਸੇ ਤਾਂ ਕਿ ਅਸੀਂ ਕਮੀਆਂ ਨੂੰ ਦੂਰ ਕਰੀਏ। ਉਹ ਤਾਲਾ ਲੈ ਕੇ ਆਏ ਸੀ। ਉਹਨਾਂ ਨੇ ਤਾਲੇ ਦਾ ਮਤਲਬ ਸੀ ਵੀ ਸਪੀਕਰ ਸਾਹਿਬ ਜਦੋਂ ਆਪੋਜੀਸ਼ਨ ਵਾਲੇ, ਖਾਸ ਕਰ ਕਾਂਗਰਸ ਪਾਰਟੀ ਵਾਲੇ ਵਿਧਾਇਕ ਜਦੋਂ ਅੰਦਰ ਆ ਗਏ ਤਾਂ ਉਸ ਸਮੇਂ ਤਾਲਾ ਲਾ ਦਿਓ ਤਾਂ ਕਿ ਉਹ ਬਾਹਰ ਨਾ ਨਿਕਲ ਸਕਣ। ਇਹ ਇੰਨਾ ਹੀ ਸੀ, ਤਾਲਾ ਲਾਉਣਾ ਲਵਾਉਣ ਵਾਲੀ ਗੱਲ ਨਹੀਂ ਹੁੰਦੀ, ਸਿਰਫ ਇੰਨਾ ਹੀ ਸੀ, ਪਰ ਸੰਕੇਤ ਸੰਕੇਤ। ਪਰ ਉਹਨਾਂ ਨੇ ਕੀਤਾ ਤਾਲੇ ਨੂੰ ਲੈ ਕੇ ਜਿਉਂ ਲੱਗੇ ਸਵੇਰ ਤੋਂ ਮੁਰਦਾਬਾਦ ਜਿੰਦਾਬਾਦ ਕਰਨ, ਤਾਲਾ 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 ਤਾਲਾ। ਫਿਰ ਮੈਨੂੰ ਕਹਿਣਾ ਪਿਆ ਕਿ ਪੰਜਾਬ ਦੇ ਲੋਕਾਂ ਦੀ ਰਾਜਨੀਤੀ ਤਾਲਾ ਨਹੀਂ, ਪੰਜਾਬ ਦੇ ਲੋਕ ਤਾਲਾ ਨਹੀਂ ਚਾਹੁੰਦੇ, ਪੰਜਾਬ ਦੇ ਲੋਕਾਂ ਦਾ ਮੁੱਦਾ ਤਾਲਾ ਨਹੀਂ, ਪੰਜਾਬ ਦੇ ਲੋਕ ਕੰਮ ਚਾਹੁੰਦੇ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਮਾਣਯੋਗ ਮੁੱਖ ਮੰਤਰੀ ਸਾਹਿਬ, ਹਰ ਦਲੀਲ ਹਰ ਦਿਲ ਅਜੀਜ਼ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹ ਕੰਮ ਕਰ ਰਹੇ ਨੇ। ਉਹ ਪੰਜਾਬ ਦੇ ਲੋਕ ਤਾਲਾ ਨਹੀਂ ਚਾਹੁੰਦੇ ਔਰ ਪੰਜਾਬ ਦੇ ਬੱਚੇ ਐਜੂਕੇਸ਼ਨ ਚਾਹੁੰਦੇ ਨੇ ਜੋ ਸਾਡੇ ਮੁੱਖ ਮੰਤਰੀ ਸਾਹਿਬ ਦੇ ਰਹੇ ਨੇ। ਪੰਜਾਬ ਦੇ ਬੇਰੁਜ਼ਗਾਰ ਤਾਲਾ ਨਹੀਂ ਚਾਹੁੰਦੇ, ਰੁਜ਼ਗਾਰ ਚਾਹੁੰਦੇ ਨੇ। ਸਾਡੇ ਮੁੱਖ ਮੰਤਰੀ ਸਾਹਿਬ ਨੇ ਚਾਲੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਦਿੱਤਾ। ਪੰਜਾਬ ਦੇ ਕਿਸਾਨ ਤਾਲਾ ਨਹੀਂ ਚਾਹੁੰਦੇ, ਪੰਜਾਬ ਦੇ ਕਿਸਾਨ ਖੇਤਾਂ ਨੂੰ ਪਾਣੀ ਚਾਹੁੰਦੇ ਆ, ਜੋ ਸਾਡੇ ਮੁੱਖ ਮੰਤਰੀ ਸਾਹਿਬ ਦੇ ਰਹੇ ਆ। ਪੰਜਾਬ ਦੇ ਮਰੀਜ਼ ਤਾਲਾ ਨਹੀਂ ਚਾਹੁੰਦੇ, ਉਹ ਇਲਾਜ ਚਾਹੁੰਦੇ ਆ, ਸਾਡੇ ਮੁੱਖ ਮੰਤਰੀ ਸਾਹਿਬ ਇਲਾਜ ਦੇ ਰਹੇ ਨੇ। ਔਰ ਇਹਨਾਂ ਦੇ ਟਾਈਮ 'ਚ ਕੀ ਸੀ ਤੇ ਸਾਡੇ ਟਾਈਮ 'ਚ ਕੀ ਆ? ਅੱਜ ਪੰਜਾਬ ਦੇ ਵਿੱਚ ਸਾਰੇ ਦਾ ਸਾਰਾ ਇਲਾਜ ਫ੍ਰੀ ਆ, ਦਵਾਈਆਂ ਮੁਫਤ ਆ, ਬਹੁਤ ਸਾਰੇ ਟੈਸਟ ਫ੍ਰੀ ਆ। ਤੇ ਇਹਨਾਂ ਦੇ ਰਾਜ 'ਚ ਕੀ ਹੁੰਦਾ ਸੀ? ਸਾਈਕਲ ਖੜਾਉਣ ਦੇ ਵੀ ਵੀਹ ਰੁਪਏ ਲੈਂਦੇ ਸੀ, ਸਾਈਕਲ ਖੜਾਉਣ ਦੇ ਵੀਹ ਰੁਪਏ। ਇਸ ਕਰਕੇ ਇਹਨਾਂ ਤੋਂ ਇਹ ਗੱਲਾਂ ਹੁਣ ਸੁਣੀਆਂ ਨਹੀਂ ਜਾਂਦੀਆਂ, ਇਸ ਕਰਕੇ ਹੰਗਾਮਾ ਕਰਦੇ ਆ, ਰੌਲਾ ਪਾਉਂਦੇ ਆ। ਪਰ ਮੈਨੂੰ ਲੱਗਦਾ ਜਿਹੜਾ ਜਿਸ ਤਰ੍ਹਾਂ ਅੱਜ ਇਹਨਾਂ ਦੇ ਨਾਲ ਹੋਈ ਆ, ਤੇ ਕੱਲ੍ਹ ਨੂੰ ਇਹ ਥੋੜ੍ਹੇ ਜਿਹੇ ਸਿਆਣੇ ਬਣ ਕੇ ਆਉਣਗੇ। ਬਾਕੀ ਦੇਖਦੇ ਆ ਕੀ ਬਣਦਾ, ਪਰ ਅਸੀਂ ਪੰਜਾਬ ਪੱਖੀ ਗੱਲ ਕਰਨੀ ਚਾਹੁੰਦੇ ਹਾਂ।
ਬਿਲਾਸਪੁਰ ਜੀ, ਜਿੱਥੋਂ ਤੱਕ ਤੁਸੀਂ ਗੱਲ ਕੀਤੀ, ਕਿਉਂਕਿ ਤੁਸੀਂ ਸਾਰੇ ਇੱਥੇ ਨਵੇਂ ਆਏ ਹੋ, ਮਤਲਬ ਕਿ ਸੱਤਾ ਧਿਰ ਵੱਲ, ਆਪੋਜੀਸ਼ਨ ਵੱਲ ਪਹਿਲੇ ਬੈਠਦੇ ਸੀਗੇ। ਜਿੱਥੋਂ ਤੱਕ ਗੱਲ ਕਰੀਏ ਵਿਰੋਧੀ ਧਿਰਾਂ ਦੀ, ਉਹਨਾਂ ਦੀ ਸ਼ਿਕਾਇਤ ਰਹੀ ਹੈ, ਕਹਿੰਦੇ ਹੁਣ ਸਾਨੂੰ ਤਾਂ ਮਨਾ ਕਰਦੇ ਆ ਆਵਾਜ਼ ਕੱਢਣ ਤੋਂ, ਸਾਨੂੰ ਤਾਂ ਮਨਾ ਕਰਦੇ ਆ ਟਾਈਮ ਜ਼ਿਆਦਾ ਮੰਗਣ ਤੋਂ, ਸਾਨੂੰ ਤਾਂ ਮਨਾ ਮਨਾ ਕਰਦੇ ਆ ਵੀ ਤੁਸੀਂ ਵੈਲ ਤੱਕ ਨਾ ਆਓ ਜਾਂ ਨਾਅਰੇਬਾਜ਼ੀ ਨਾ ਕਰੋ। ਕਹਿੰਦੇ ਜਦੋਂ ਆਪ ਇਹ ਵਿਰੋਧੀ ਧਿਰ 'ਚ ਬਹਿੰਦੇ ਸੀ ਤਾਂ ਤਾਂ ਇੱਥੇ ਆ ਕੇ ਗੱਲ ਕਰਦੇ ਸੀਗੇ, ਸਾਨੂੰ ਕਿਉਂ ਰੋਕਦੇ ਆ?
ਸੱਤਰ ਬਹੱਤਰ ਸਾਲ ਹੋ ਗਏ ਇਹਨਾਂ ਦਾ ਝੂਠ ਚੱਲੀ ਜਾਂਦਾ ਸੀ। ਇਹ ਦਿੱਲੀ ਕੁਛ ਹੋਰ ਬੋਲਦੇ ਸੀ, ਚੰਡੀਗੜ੍ਹ ਹੋਰ ਕੁਛ ਬੋਲਦੇ ਸੀ, ਤੇ ਜਦੋਂ ਆਪਣੇ ਹਲਕਿਆਂ ਜਾਂਦੇ ਸੀ ਉਦੋਂ ਹੋਰ ਕੁਛ ਬੋਲਦੇ ਸੀ। ਪਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ, ਸਰਦਾਰ ਭਗਵਾਨ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਲਾਈਵ ਕਰਤਾ ਕਿ ਜੋ ਵੀ ਇੱਥੇ ਬੋਲਿਆ ਜਾਊ ਉਹ ਵਰਲਡ ਦੇ ਵਿੱਚ ਜਿੱਥੇ ਵੀ ਪੰਜਾਬੀ ਆ ਉਹਦੇ ਕੋਲੇ ਪਹੁੰਚਿਆ ਜਾਊਗਾ। ਇਹਨਾਂ ਨੇ ਜੋ ਇੱਥੇ ਗੱਲ ਕੀਤੀ ਆ ਵੀ ਆਪਣੇ ਦੂਜੀ ਜੋ ਵੀ ਇਹਨਾਂ ਨੇ ਮੁੱਦੇ ਉਠਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ, ਉਹ ਸਾਰੇ ਪੰਜਾਬ ਦੇ ਲੋਕਾਂ ਨੇ ਵੇਖ ਲਿਆ ਵੀ ਇਹ ਸਿਰਫ ਨਜਾਇਜ਼ ਰੌਲਾ ਪਾਉਣ ਦੇ ਲਈ ਕਹਿ ਰਹੇ ਆ, ਕਿਉਂਕਿ ਅਸੀਂ ਇੱਥੇ ਪੰਜਾਬ ਦੇ ਲੋਕਾਂ ਨੂੰ ਕੰਮ ਕਰਕੇ ਦਿਖਾਉਣਾ ਚਾਹੁੰਦੇ ਜੋ ਅਸੀਂ ਕੰਮ ਕਰਦੇ ਆ, ਤੇ ਇਹਨਾਂ ਦਾ ਇਹਨਾਂ ਦੇ ਪੱਲੇ ਕੁਛ ਹੈ ਨਹੀਂ, ਇਸ ਕਰਕੇ ਇਹ ਨਜਾਇਜ਼ ਬੋਲ ਰਹੇ ਆ।
ਜੀ, ਪਰ ਜਿਸ ਤਰੀਕੇ ਦੇ ਨਾਲ ਤੁਸੀਂ ਆਪਾਂ ਦੇਖ ਨਹੀਂ ਰਹੇ ਕਿ ਜਿਸ ਤਰੀਕੇ ਨਾਲ ਇੱਦਾਂ ਲੱਗਦਾ ਹੈ ਵੀ ਵਿਧਾਨ ਸਭਾ ਦੀ ਇੱਕ ਗਰਮਾ ਹੁੰਦੀ ਹੈ, ਜਿਸ ਤਰੀਕੇ ਦੇ ਨਾਲ ਇਹ ਪਹਿਲੇ ਸੱਤਾਧਾਰੀ ਪਾਰਟੀਆਂ ਰਹਿ ਚੁੱਕੀਆਂ ਨੇ। ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿੱਚ ਨਸ਼ੇ 'ਚ ਇੰਨੇ ਗਲਤਾਨ ਰਹੇ, ਮਤਲਬ ਕਿ ਯੁਵਾ ਉੱਥੋਂ ਅਜੇ ਨਿਕਲਿਆ ਨਹੀਂ, ਨੌਜਵਾਨ ਕੇ ਪਿਛੜ ਗਿਆ, ਬਾਹਰ ਉਡਾਨਾਂ ਭਰ ਭਰ ਕੇ, ਜਹਾਜ਼ ਭਰ ਭਰ ਕੇ ਜਾ ਰਹੀ ਹੈ ਨੌਜਵਾਨੀ। ਬਹੁਤ ਔਖਾ ਸੀਗਾ ਇਸ ਪਾਰਟਿਕੂਲਰ ਪਾਰਟੀ ਲਈ ਆ ਕੇ ਦੁਬਾਰਾ ਤੋਂ ਪੰਜਾਬ ਨੂੰ ਸਾਂਭਣਾ। ਸਟਰਗਲ ਬਹੁਤ ਜ਼ਿਆਦਾ ਹੈਗੀ, ਸੰਘਰਸ਼ ਬਹੁਤ ਜ਼ਿਆਦਾ ਹੈਗਾ ਪੰਜਾਬ ਦਾ ਵੀ ਤੇ ਸਰਕਾਰ ਦਾ ਵੀ। ਵਿਰੋਧੀ ਧਿਰਾਂ ਨੂੰ ਘੱਟੋ ਘੱਟ ਪਹਿਲੇ ਸੱਤਾ 'ਚ ਰਹਿ ਕੇ ਆਈ ਹੈ, ਇੱਕ ਸ਼ਬਦੀ ਜੰਗ ਦੇ ਵਿੱਚ ਪੈਣਾ ਔਰ ਉਹਦੇ ਬਾਅਦ ਹੱਥੋਂ ਹੱਥੀ ਤੱਕ ਆ ਜਾਣਾ ਔਰ ਉਹਦੇ ਬਾਅਦ ਇਸ ਤਰੀਕੇ ਦੀ ਨਾਅਰੇਬਾਜ਼ੀਆਂ ਕਰਨਾ, ਕੀ ਦੇ ਰਹੇ ਹਾਂ ਅਸੀਂ ਅਗਲੀ ਪੀੜ੍ਹੀ ਨੂੰ ਜਾਂ ਪੰਜਾਬ ਨੂੰ ਸੁਹਿਰਦ? ਕਿਉਂਕਿ ਨਾ ਨਾ ਕਰਦੇ ਸਭ ਦੀਆਂ ਅੱਖਾਂ ਟਿਕੀਆਂ ਹੁੰਦੀਆਂ, ਆਈਡਲ ਮੰਨੇ ਜਾਂਦੇ ਨੇ ਉਦਾਹਰਨ ਦੇ ਤੌਰ ਤੇ ਜਿਹੜੇ ਸਾਡੇ ਇੱਥੇ ਬੈਠੇ ਨੁਮਾਇੰਦੇ ਹੁੰਦੇ ਨੇ।
ਇਸ ਤੋਂ ਪਹਿਲਾਂ ਨਾ ਤੁਹਾਡਾ ਸਵਾਲ ਸੀ ਵੀ ਇਹ ਕਹਿ ਰਹੇ ਸਾਨੂੰ ਟਾਈਮ ਨਹੀਂ ਦਿੰਦੇ।
ਮੈਂ ਗੱਲ ਕਰ ਰਿਹਾ ਸੀ ਕਿ ਇਹਨਾਂ ਦੇ ਪਹਿਲਾਂ ਝੂਠ ਚੱਲ ਜਾਂਦੇ ਸੀ, ਹੁਣ ਤੁਸੀਂ ਰਿਕਾਰਡ ਦੇਖ ਲਓ, ਜਿੱਥੇ ਵੀ ਪੰਜਾਬੀ ਬੈਠਾ ਵਰਲਡ ਦੇ ਵਿੱਚ ਉਹਨੂੰ ਪਤਾ ਕਿ ਅੱਜ ਡਿਪਟੀ ਸਪੀਕਰ ਸਾਹਿਬ ਸਰਦਾਰ ਜੈ ਕ੍ਰਿਸ਼ਨ ਸਿੰਘ ਰੌੜੀ ਵੀਹ ਮਿੰਟ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਉਹਨਾਂ ਦੇ ਮਿੰਨਤਾਂ ਕਰਦੇ ਰਹੇ, ਤਰਲੇ ਕਰਦੇ ਰਹੇ ਕਿ ਕਿ ਰਾਜਾ ਵੜਿੰਗ ਜੀ ਬੋਲੋ, ਪੰਜਾਬ ਬਾਰੇ ਬੋਲੋ, ਪੰਜਾਬ ਦੇ ਮੁੱਦੇ ਚੱਕੋ, ਆਪਣੇ ਹਲਕੇ ਬਾਰੇ ਬੋਲੋ, ਪਰ ਇਹਨਾਂ ਕੋਲੇ ਕੁਛ ਹੈ ਨਹੀਂ ਸੀ, ਇਸ ਕਰਕੇ ਇਹ ਨਹੀਂ ਬੋਲ ਸਕੇ। ਦੂਜੀ ਗੱਲ ਹੁਣ ਤੁਸੀਂ ਨਸ਼ਿਆਂ ਦੀ ਕੀਤੀ ਆ, ਦੇਖੋ ਨਸ਼ੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਦੋਂ ਬਾਰਾਂ ਦੇ ਵਿੱਚ ਆਈ ਆ, ਉਸ ਸਮੇਂ ਨਸ਼ਿਆਂ ਦਾ ਜਿਹੜਾ ਪ੍ਰਕੋਪ ਸ਼ੁਰੂ ਹੋਇਆ, ਉਸ ਤੋਂ ਬਾਅਦ ਕਾਂਗਰਸ ਪਾਰਟੀ ਦੀ ਸਰਕਾਰ 'ਚ ਬਹੁਤ ਸਿਖਰ ਤੇ ਆਇਆ। ਪਰ ਅਸੀਂ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਚਲਾਈਆਂ।
ਨਹੀਂ, ਮੇਰਾ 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 ਸਵਾਲ ਇਹ ਸੀਗਾ ਕਿ ਐਦਾਂ ਜਿਸ ਤਰੀਕੇ ਦੇ ਨਾਲ ਹਾਲਾਤ ਪੰਜਾਬ ਦੇ ਵਿਗੜੇ ਹੈ, ਉਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇੱਥੇ ਬੈਠੇ ਨੁਮਾਇੰਦਿਆਂ ਦੀ ਇਸ ਤਰੀਕੇ ਦੀ ਜੰਗ, ਸ਼ਬਦੀ ਜੰਗ, ਕਦੀ ਹੱਥੋਂ ਪਾਈ ਤੱਕ ਗੱਲ ਆਣਾ, ਨਾਅਰੇਬਾਜ਼ੀਆਂ ਕਰਨਾ, ਪੀੜ੍ਹੀ ਕੀ ਦੇਖ ਰਹੀ ਹੈ, ਲੋਕ ਕੀ ਦੇਖ ਰਹੇ ਨੇ? ਲੋਕਾਂ ਨੂੰ ਆਪਣੇ ਮੁੱਦਿਆਂ ਦਾ ਐਡਰੈਸਲ ਚਾਹੀਦਾ, ਉਹਨਾਂ ਨੂੰ ਆਪਣੇ ਮੁੱਦਿਆਂ ਦਾ ਹੱਲ ਚਾਹੀਦਾ, ਉਹਨਾਂ ਨੂੰ ਤਰੱਕੀ ਚਾਹੀਦੀ ਹੈ, ਉਹਨਾਂ ਨੂੰ ਪੰਜਾਬ ਦਾ ਜਿਹੜਾ ਮੂੰਹ ਮੁਹਾਂਦਰਾ ਹੈ ਉਹਨੂੰ ਨੁਹਾਰ ਜਿਹੜੀ ਉਹਨੂੰ ਚੇਂਜ ਹੁੰਦੀ ਦੇਖਣਾ ਚਾਹੁੰਦੇ ਨੇ, ਬਦਲ ਚਾਹੁੰਦੇ ਨੇ।
ਦੇਖੋ ਇਹੀ ਤਾਂ ਦੁੱਖ ਦੀ ਗੱਲ ਹੈ ਨਾ, ਅਸੀਂ ਚਾਹੁੰਦੇ ਹਾਂ, ਦੇਖੋ ਪੰਦਰਾਂ ਦਿਨ ਦਾ ਐਡਾ ਵੱਡਾ ਸੈਸ਼ਨ ਲਾਇਆ, ਪੰਦਰਾਂ ਦਿਨਾਂ 'ਚ ਅਸੀਂ ਡਿਬੇਟ ਕਰਨੀ ਚਾਹੁੰਦੇ ਹਾਂ, ਅਸੀਂ ਆਪਦੇ ਨੁਕਸ ਪੁੱਛਣਾ ਚਾਹੁੰਦੇ ਹਾਂ ਆਪੋਜੀਸ਼ਨ ਤੋਂ, ਪਰ ਉਹ ਨਹੀਂ ਕਰ ਰਹੇ। ਉਹਨੂੰ ਉਹ ਨੁਕਸ ਦੱਸ ਨਹੀਂ ਸਕਦੇ ਕਿਉਂਕਿ ਉਹਨਾਂ ਦੇ ਨੁਕਸ ਆਪ ਦੇ ਪਾਏ ਹੋਏ ਆ, ਇਸ ਕਰਕੇ ਉਹ ਹੈਲਦੀ ਡਿਬੇਟ ਕਰਨ ਦੀ ਬਜਾਏ ਉਹ ਸਿਰਫ ਸਾਡੇ ਨਾਲ ਲੜਦੇ ਆ, ਜਦ ਕਿ ਉਹਨਾਂ ਨੂੰ ਹੈਲਦੀ ਡਿਬੇਟ ਕਰਨੀ ਚਾਹੀਦੀ ਆ। ਅਸੀਂ ਸਾਨੂੰ ਸਵਾਲ ਕਰਨ ਉਹ ਸਾਡੇ ਮੁੱਖ ਮੰਤਰੀ ਸਾਹਿਬ ਨੂੰ, ਸਾਡੀ ਕੈਬਨਿਟ ਨੂੰ ਸਵਾਲ ਕਰਨ, ਉਹਨਾਂ ਕੋਲੇ ਕੁਝ ਕਹਿਣ ਨੂੰ ਹੈ ਹੀ ਨਹੀਂ, ਕਿਉਂਕਿ ਜਿਹੜੇ ਵੀ ਵਿਸ਼ੇ ਤੇ ਗੱਲ ਕਰਨਗੇ ਉਹ ਉਹਨਾਂ ਦਾ ਆਪ ਦਾ ਹੀ ਨਿਘਾਰ ਵੱਲ ਲਿਆਂਦਾ ਹੋਇਆ ਵਿਸ਼ਾ ਹੋਊਗਾ, ਇਸ ਕਰਕੇ ਉਹਨਾਂ ਕੋਲੇ ਕੁਝ ਹੈ ਨਹੀਂ, ਤਾਂ ਕਰਕੇ ਉਹ ਇਸ ਤਰ੍ਹਾਂ ਦਾ ਰਾਮ ਰੌਲਾ ਪਾਉਂਦੇ ਆ।
ਇੰਡੀਆ ਬਲਾਕ ਦੇ ਵਿੱਚ ਦੋਨੋਂ ਇਕੱਠੇ ਕਿਵੇਂ ਚੱਲਣਗੇ? ਇੱਥੇ ਤਾਂ ਇੰਨਾ ਰਾਮ ਰੌਲਾ ਹੈ।
ਦੇਖੋ ਜੀ, ਪੰਜਾਬ 'ਚ ਅਸੀਂ ਚੱਲਣਾ ਹੀ ਨਹੀਂਗਾ, ਪੰਜਾਬ ਦੇ ਵਿੱਚ ਤਾਂ ਇੰਡੀਆ ਬਲਾਕ ਚੱਲਣਾ ਹੀ ਨਹੀਂ, ਅਸੀਂ ਕਹਿ ਚੁੱਕੇ ਹਾਂ, ਇਹ ਵੀ ਕਹਿ ਚੁੱਕੇ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਪਹਿਲੇ ਕਹਿ ਚੁੱਕੇ ਹੋ, ਪਹਿਲੇ ਕਹਿ ਚੁੱਕੇ।
ਅਸੀਂ ਵੀ ਚਾਹੁੰਦੇ ਹਾਂ, ਕਿਉਂਕਿ ਇਹਨਾਂ ਨੇ ਬੜੇ ਮਾੜੇ ਕੰਮ ਕੀਤੇ ਹੋਏ ਆ, ਪੰਜਾਬ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਕੀਤਾ ਹੋਇਆ। ਇਸ ਕਰਕੇ ਸਾਡੀ ਜਿਹੜੀ ਕੋਸ਼ਿਸ਼ ਆ, ਸਾਡੇ ਸੀ ਐਮ ਸਾਹਿਬ ਦੇ ਜਿਹੜੇ ਯਤਨ ਆ, ਉਹ ਸੋਹਣਾ ਪੰਜਾਬ ਬਣਾਉਣ ਦੇ ਆ, ਖੁਸ਼ਹਾਲ ਪੰਜਾਬ ਬਣਾਉਣ ਦੇ ਆ, ਉਹ ਅਸੀਂ ਤਾਂ ਹੀ ਬਣਾ ਸਕਾਂਗੇ ਜੇ ਅਸੀਂ ਇਹਨਾਂ ਨਾਲ ਇਹਨਾਂ ਤੋਂ ਕਿਨਾਰਾ ਰੱਖਾਂਗੇ।
ਮਨਜੀਤ ਸਿੰਘ ਜੀ, ਜਿੱਥੋਂ ਤੱਕ ਦੇਖਿਆ ਜਾਏ ਬਜਟ ਹੈਗਾ, ਬਜਟ ਇਜਲਾਸ, ਬਜਟ ਇਜਲਾਸ ਦੇ ਵਿੱਚ ਪਹਿਲੇ ਤਾਂ ਇਹਨਾਂ ਜਿਸ ਦਾ ਵਿਰੋਧੀ ਧਿਰਾਂ ਨੇ ਭਾਸ਼ਣ ਹੀ ਨਹੀਂ ਸੁਣਿਆ। ਪਹਿਲੇ ਹਰ ਸਰਕਾਰ ਜਿਹੜੀ ਆਪਣੀ ਉਪਲਬਧੀਆਂ ਗਿਣਾਉਂਦੀ ਹੈ ਵੀ ਅਸੀਂ ਆਹ ਕੁਝ ਕੀਤਾ, ਉਹਦੇ ਬਾਅਦ ਜਿਹੜੀ ਚਾਹੇ ਵਿਰੋਧੀ ਧਿਰਾਂ ਕਹਿਣ ਵੀ ਆਹ ਤੁਸੀਂ ਗਲਤ ਕੀਤਾ ਜਾਂ ਕਮੀਆਂ ਨੇ ਜਾਂ ਇੱਥੇ ਸੁਧਾਰ ਕਰਨਾ ਹੈ ਜਾਂ ਸਾਨੂੰ ਆਹ ਨਹੀਂ ਮਿਲਿਆ, ਉਹ ਗੱਲ ਵੱਖਰੀ ਹੈ ਕਿ ਹਰ ਇੱਕ ਦੇ ਆਪਣੇ ਆਪਣੇ ਇਲਾਕੇ ਨੇ ਪੁਆਇੰਟ ਆਊਟ ਕੀਤਾ ਜਾ ਸਕਦਾ ਹੈ। ਔਰ ਜਿੱਥੋਂ ਤੱਕ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਸੀਂ ਗੱਲ ਕਰੀਏ, ਉਹ ਹਰ ਵਾਰੀ ਕਹਿੰਦੇ ਨੇ ਕਿ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਸਾਨੂੰ ਸਾਡੀਆਂ ਊਣਤਾਈਆਂ, ਸਾਡੀਆਂ ਗਲਤੀਆਂ ਦੱਸਣ, ਕਮੀਆਂ ਦੱਸਣ ਜਾਂ ਜਿੱਥੇ ਜੋ ਵੀ ਹੈਗਾ ਦੱਸਣ ਤੇ ਅਸੀਂ ਉਹਨੂੰ ਰੈਕਟੀਫਾਈ ਵੀ ਕਰਾਂਗੇ, ਠੀਕ ਵੀ ਕਰਾਂਗੇ। ਪਰ ਬਾਵਜੂਦ ਉਸ ਦੇ ਜਿਹੜਾ ਸਾਰਾ ਦੇ ਹਾਲਾਤ ਬਣੇ ਹੋਏ, ਪੰਦਰਾਂ ਦਿਨਾਂ ਦੇ ਵਿੱਚ ਇੱਦਾਂ ਸ਼ੋਰਗੁਲ ਹੀ ਮਚਦਾ ਰਹੇਗਾ।
ਦੇਖੋ ਜੀ, ਇਹ ਨਹੀਂ ਹੋਣਾ ਚਾਹੀਦਾ। ਦੇਖੋ, ਪੰਦਰਾਂ ਦਿਨ ਦਾ ਸੈਸ਼ਨ ਦਾ ਮਤਲਬ ਕੀ ਆ ਵੀ ਹੌਲ ਹੰਗਾਰੇ ਦੇ ਨਾਲ ਖੁੱਲ੍ਹਾ ਸਮਾਂ, ਖੁੱਲ੍ਹੀ ਡਿਬੇਟ ਕਰੋ। ਸਾਡੇ ਦੱਸੋ ਨੁਕਸ, ਸੜਕਾਂ ਨਹੀਂ ਬਣ ਰਹੀਆਂ ਕਹੋ, ਸਕੂਲ ਵਧੀਆ ਨਹੀਂ ਹੋ ਬਣ ਰਹੇ ਕਹੋ, ਹਸਪਤਾਲ ਨਹੀਂ ਵਧੀਆ ਬਣ ਰਹੇ ਕਹੋ, ਪਰ ਇਹ ਗੱਲ ਕਹਿਣ ਦੀ ਬਜਾਏ ਰਾਮ ਰੌਲਾ ਪਾ ਰਹੇ ਆ, ਕਿਉਂਕਿ ਜਿਹੜਾ ਪੰਜਾਬ ਦਾ ਢਾਂਚਾ ਵਿਗਾੜਿਆ ਹੋਇਆ ਇਹਨਾਂ ਲੋਕਾਂ ਨੇ ਵਿਗਾੜਿਆ ਹੋਇਆ। ਸੈਸ਼ਨ ਆਨਲਾਈਨ ਨਹੀਂ ਸੀ ਹੁੰਦਾ, ਲਾਈਵ ਨਹੀਂ ਸੀ ਵੇਖਿਆ ਜਾਂਦਾ, ਲੋਕਾਂ ਨੂੰ ਨਹੀਂ ਸੀ ਪਤਾ ਲੱਗਦਾ। ਇੱਥੇ ਇਹ ਇੱਕ ਦੂਜੇ ਨਾਲ ਗੰਦੀਆਂ ਗਾਲਾਂ, ਅਸੀਂ ਆਪ ਸੁਣੀਆਂ ਆਪੋਜੀਸ਼ਨ ਦੇ ਵਿੱਚ, ਇੱਕ ਦੂਜੇ ਨੂੰ ਗੰਦੀਆਂ ਗਾਲਾਂ ਕੱਢ ਕੇ ਇਹ ਚਲੇ ਜਾਂਦੇ ਸੀ ਤੇ ਪੰਜਾਬ ਦੇ ਲੋਕਾਂ ਦੇ ਆਪਦੇ ਹਲਕਿਆਂ 'ਚ ਜਾ ਕੇ ਗਲਾਂ 'ਚ ਹਾਰ ਪਾਉਂਦੇ ਸੀ, ਬਹੁਤ ਬਹਾਦਰੀ ਦਾ ਕੰਮ ਕਰਕੇ ਆਏ ਆ। ਇਸੇ ਕਰਕੇ ਲਾਈਵ ਲਾਈਵ ਕੀਤਾ। ਜੇ ਅਸੀਂ ਮਾੜਾ ਕਰਾਂਗੇ, ਅੱਜ ਮੈਂ ਬੋਲਿਆ, ਜੇ ਮੈਂ ਮਾੜਾ ਬੋਲਿਆ ਹੂੰ ਤਾਂ ਮੇਰੇ ਹਲਕੇ ਲੋਕ ਕਹਿਣਗੇ ਵੀ ਮਾੜਾ ਬੋਲਿਆ, ਠੀਕ ਹੈ ਨਾ? ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਨੂੰ ਖੂਬਸੂਰਤ ਬਣਾਇਆ ਜਾਵੇ। ਖੂਬਸੂਰਤ ਤਾਂ ਬਣੂ ਜੇ ਸਾਡੀ ਕਾਰਗੁਜ਼ਾਰੀ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੂ।
ਜੀ, ਬਜਟ ਇਜਲਾਸ ਚੱਲ ਰਿਹਾ ਔਰ ਗੱਲਾਂ ਕੁਝ ਹੋਰ ਹੀ ਹੋ ਰਹੀਆਂ ਔਰ ਪਾਸੇ ਗੱਲ ਤੁਰੀ ਪਈ ਹੈ। ਬਜਟ ਕੱਲ੍ਹ ਪੇਸ਼ ਕਰਨਾ ਹੈ, ਹਰਪਾਲ ਚੀਮਾ ਤੁਹਾਡੇ ਖਜ਼ਾਨਾ ਮੰਤਰੀ ਸਾਡੇ ਪੰਜਾਬ ਦੇ ਨੇ, ਉਹਨਾਂ ਦੇ ਵਿੱਚ ਜਿਹੜਾ ਬਜਟ ਆਏਗਾ, ਤੁਹਾਨੂੰ ਲੱਗਦਾ ਹੈ ਕਿ ਬਜਟ ਦੇ ਵਿੱਚ ਖਾਸ ਕਰਕੇ ਸਿੱਖਿਆ ਨੂੰ ਲੈ ਕੇ, ਸਿਹਤ ਨੂੰ ਲੈ ਕੇ, ਹੋਰ ਸੜਕਾਂ ਜਾਂ ਜਿਹੜੀਆਂ ਵੀ ਲੋੜੀਂਦੀਆਂ ਐਸੇ ਕਮੀਆਂ ਨੇ, ਈਵਨ ਮਹਿਲਾਵਾਂ ਦੇ ਲਈ ਤੁਹਾਡੀ ਪਾਰਟੀ ਨੇ ਇੱਕ ਵਾਅਦਾ ਕੀਤਾ ਸੀ, ਉਹ ਕੱਲ੍ਹ ਦਿਖਣ ਵਾਲੇ ਪੂਰੇ ਹੋਣਗੇ?
ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿੰਨਾ ਕੰਮ ਆਹ ਦੋ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਕੀਤਾ, ਇੰਨਾ ਕੰਮ ਪਿਛਲੇ ਸੱਤਰ ਬਹੱਤਰ ਸਾਲ ਦੇ ਵਿੱਚ ਨਹੀਂ ਹੋਇਆ। ਔਰ ਤੀਸਰਾ ਬਜਟ ਆ ਰਿਹਾ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ Bhagwant Mann ਜੀ ਦੀ ਅਗਵਾਈ ਦੇ ਵਿੱਚ, ਔਰ ਚੀਮਾ ਸਾਹਿਬ ਬਜਟ ਪੇਸ਼ ਕਰਨਗੇ।
ਜੀ,
ਜਿਸ ਤਰ੍ਹਾਂ ਪਹਿਲਾਂ ਦੋ ਬਜਟ ਪੇਸ਼ ਕੀਤੇ ਗਏ ਆ ਔਰ ਉਹਨਾਂ ਬਜਟਾਂ ਨੂੰ ਲੈ ਕੇ ਪੰਜਾਬ ਦੇ ਲੋਕ ਬਹੁਤ ਖੁਸ਼ ਹੋਏ ਆ, ਪੰਜਾਬ ਦੇ ਲੋਕਾਂ ਨੂੰ ਤੋਹਫੇ ਮਿਲੇ ਆ, ਚਾਹੇ ਉਹ ਛੇ ਸੌ ਯੂਨਿਟ ਬਿਜਲੀ ਮਾਫੀ ਦਾ ਸੀ, ਚਾਹੇ ਉਹ ਇਲਾਜ ਫਰੀ ਦਾ ਸੀ, ਚਾਹੇ ਸਕੂਲਾਂ ਦੀ ਚੰਗੀ ਐਜੂਕੇਸ਼ਨ ਦਾ ਸੀ। ਇਸੇ ਤਰ੍ਹਾਂ ਜਿਹੜਾ ਕੱਲ੍ਹ ਨੂੰ ਬਜਟ ਪੇਸ਼ ਹੋ ਰਿਹਾ, ਉਹਦੇ ਵਿੱਚ ਹੀ ਪੰਜਾਬ ਦੇ ਲੋਕ ਬੜੇ ਖੁਸ਼ ਹੋਣਗੇ ਔਰ ਪੰਜਾਬ ਦੇ ਲੋਕਾਂ ਨੂੰ ਮਹਿਸੂਸ ਹੋਊਗਾ ਵੀ ਜਿਸ ਆਸ ਤੇ ਉਮੀਦ ਨਾਲ ਅਸੀਂ ਆਮ ਆਦਮੀ ਪਾਰਟੀ ਸਰਕਾਰ ਬਣਾਈ ਹੈ, ਉਸੇ ਤਰੀਕੇ ਦੇ ਨਾਲ ਇਹ ਕੰਮ ਕਰ ਰਹੇ ਨੇ।
ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਾਡੇ ਨਾਲ ਸੀਗੇ Manjit Singh Bilaspur, ਜਿਨ੍ਹਾਂ ਨਾਲ ਅਸੀਂ ਇਸ ਟਾਈਮ ਗੱਲਬਾਤ ਕੀਤੀ ਹੈ। ਉਹਨਾਂ ਨੇ ਆਪਣਾ ਪੱਖ ਰੱਖਿਆ। ਉਹਨਾਂ ਨੇ ਕਿਹਾ ਕਿ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਸਿਰਫ ਰਾਮ ਰੌਲੇ ਦੇ ਵਿੱਚ ਹੀ ਨੇ, ਰਾਮ ਰੌਲਾ ਹੀ ਪਾ ਰਹੀਆਂ ਨੇ ਤੇ ਕੋਈ ਵੀ ਪ੍ਰੋਡਕਟਿਵ ਜਾਂ ਕੰਸਟਰਕਟਿਵ ਸਲਾਹ ਨਹੀਂ ਦੇ ਰਹੀਆਂ, ਜਦ ਕਿ ਉਹਨਾਂ ਨੂੰ ਚਾਹੀਦਾ ਹੈ ਕਿ ਵਿਧਾਨ ਸਭਾ ਦੇ ਵਿੱਚ ਬਹਿ ਕੇ ਕੋਈ ਕੰਸਟਰਕਟਿਵ ਗੱਲ ਕਰਨ, ਕੋਈ ਚੱਜ ਦੀ ਗੱਲ ਕਰਨ। ਕਹਿੰਦੇ ਕਿਉਂਕਿ ਉਹਨਾਂ ਨੇ ਅਜਿਹਾ ਛੇੜ ਛੇੜੀ ਔਰ ਤਾਂ ਹੀ ਕਰਕੇ ਮੈਂ ਤਾਲਿਆਂ ਦੀ ਗੱਲ ਕੀਤੀ ਕਿ ਤਾਲੋ ਤਾਲੀ ਹੋਣ ਦੀ ਗੱਲ ਕੀਤੀ, ਪਰ ਬਾਵਜੂਦ ਉਸ ਦੇ ਉਹਨਾਂ ਨੇ ਕਿਹਾ ਕਿ ਵਿਰੋਧੀ ਧਿਰ ਨੂੰ ਬਿਲਕੁਲ ਵੀ ਵਿਰੋਧੀ ਧਿਰ ਦੀ ਜਿਹੜੀ ਭੂਮਿਕਾ ਨਿਭਾਉਣੀ ਨਹੀਂ ਆ ਰਹੀ, ਸਗੋਂ ਕਦੀ ਮੁੱਖ ਮੰਤਰੀ ਨੂੰ ਤੇ ਕਦੀ ਸਪੀਕਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਆ ਔਰ ਸ਼ਬਦਾਂ ਦੀ ਜਿਹੜੀ ਇੱਕ ਗਰਿਮਾ ਹੈਗੀ ਹੈ ਉਹ ਕਾਫੀ ਗਿਰਦੀ ਨਜ਼ਰ ਆਈ ਹੈ। ਪਰ ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਬਜਟ ਦੇ ਵਿੱਚ ਕਾਫੀ ਕੁਝ ਆਏਗਾ। ਪਿਛਲੇ ਦੋ ਬਜਟ ਜਿਹੜੇ ਨੇ ਉਹਨਾਂ ਵਿੱਚ ਵੀ ਪੰਜਾਬ ਦੇ ਲਈ ਬਹੁਤ ਕੁਝ ਸੀ ਤੇ ਹੁਣ ਜਿਹੜਾ ਤੀਜਾ ਬਜਟ ਕੱਲ ਪੇਸ਼ ਕੀਤਾ ਜਾਣਾ ਹੈ, ਉਹਦੇ ਵਿੱਚ ਵੀ ਪੰਜਾਬ ਦੀ ਨੁਹਾਰ ਬਦਲਣ ਲਈ ਕਾਫੀ ਕੁਝ ਹੋਣ ਵਾਲਾ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।